ਕਾਂਗਰਸ ਦਾ ਸਾਬਕਾ ਸਰਪੰਚ ਨਿਕਲਿਆ ਮੁਕੱਦਰ ਦਾ ਸਿਕੰਦਰ। ਕਾਂਗਰਸ ਦੇ ਸਾਬਕਾ ਸਰਪੰਚ ਨੂੰ ਮਾਰ ਗਏ ਗੋਲੀਆਂ, ਪਰ ਫਿਰ ਵੀ ਬਚ ਗਈ ਜਾਨ। ਆਖਰਕਾਰ ਕਿਉਂ? ਇਸ ਦਾ ਖੁਲਾਸਾ ਕਰਦੇ ਹਾਂ ਜੀ ਕਿ ਮੁਕੱਦਰਾਂ ਦਾ ਧਨੀ ਰਿਹਾ ਏ, ਮੁਕੱਦਰਾਂ ਦਾ ਸਿਕੰਦਰ ਰਿਹਾ ਏ ਦਾਲਮ ਪਿੰਡ ਦਾ ਸਾਬਕਾ ਸਰਪੰਚ ਜੋਗਾ ਸਿੰਘ। ਬਟਾਲਾ ਤੋਂ ਇਹ ਘਟਨਾ ਸਾਹਮਣੇ ਆਈ ਹੈ, ਜਿੱਥੇ ਕਿ ਇੱਕ ਪੂਰਵ ਸਰਪੰਚ, ਜੋ ਕਿ ਕਾਂਗਰਸ ਪਾਰਟੀ ਦਾ ਐਕਸ ਸਰਪੰਚ ਸੀ, ਉਸ ਨੂੰ ਬੁਲਟ ਤੇ ਆਏ ਦੋ ਨੌਜਵਾਨਾਂ ਨੇ ਦੋ ਗੋਲੀਆਂ ਮਾਰੀਆਂ। ਇੱਕ ਗੋਲੀ ਕਹਿੰਦੇ ਬਾਂਹ ਤੇ ਵੱਜੀ, ਦੂਸਰੀ ਉਸ ਦੇ ਸਿਰ ਤੇ ਮਾਰੀ ਗਈ, ਪਰ ਪੱਗ ਨੇ ਬਚਾ ਲਿਆ। ਜੀ ਬਿਲਕੁਲ, ਕਹਿੰਦੇ ਨੇ ਜੀ, ਜੇ ਤੁਹਾਡੇ ਸਿਰ ਦੇ ਉੱਤੇ ਉੱਪਰ ਵਾਲੇ ਦਾ ਹੱਥ ਹੋਵੇ ਤੇ ਤੁਹਾਡਾ ਕੋਈ ਕੁਝ ਵੀ ਨਹੀਂ ਵਿਗਾੜ ਸਕਦਾ। ਸੋ ਇਸ ਪੂਰੇ ਘਟਨਾਕ੍ਰਮ 'ਚ ਇਹੀ ਗੱਲ ਸਾਹਮਣੇ ਆਈ ਹੈ ਕਿ ਕਿਸ ਤਰੀਕੇ ਦੇ ਨਾਲ ਪੱਗ ਦੇ ਵਿੱਚ ਗੋਲੀ ਵੱਜੀ ਔਰ ਉਹਨਾਂ ਦੀ ਜਾਨ ਬਚ ਗਈ ਹੈ। ਔਰ ਕਾਂਗਰਸ ਦੇ ਜਿਹੜੇ ਲੀਡਰ ਨੇ ਤ੍ਰਿਪਤ ਰਜਿੰਦਰ ਸਿੰਘ ਬਾਜਵਾ, ਉਹਨਾਂ ਦੇ ਕਰੀਬੀ ਨੇ। ਸੋ ਘਟਨਾ ਦੀ ਸੂਚਨਾ ਮਿਲਣ ਤੋਂ ਬਾਅਦ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਵੀ ਮੌਕੇ ਤੇ ਪਹੁੰਚੇ। ਉਹਨਾਂ ਨੇ ਘਟਨਾ ਦੀ ਨਿੰਦਾ ਤਾਂ ਕੀਤੀ ਕੀਤੀ, ਨਾਲ ਹੀ ਘਟਨਾ ਬਾਰੇ ਪੂਰੀ ਜਾਣਕਾਰੀ ਵੀ ਦਿੱਤੀ ਕਿ ਕਿਵੇਂ ਮੁਕੱਦਰ ਦਾ ਸਿਕੰਦਰ ਨਿਕਲਿਆ ਸਾਬਕਾ ਸਰਪੰਚ। ਸੋ ਸੁਣ ਲਓ ਜੀ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਦੀ ਜ਼ੁਬਾਨੀ ਤੇ ਨਾਲ ਹੀ ਜਾਣ ਲਵੋ ਕਿਵੇਂ ਹੋਈ ਹੈ ਪੂਰੀ ਘਟਨਾ। ਸੋ ਇਸ ਘਟਨਾ ਦੇ ਵਿੱਚ ਤੁਸੀਂ ਦੇਖ ਲਓ ਜੀ ਸਪੈਸ਼ਲ ਰਿਪੋਰਟ ਗੁਰਦਾਸਪੁਰ ਤੋਂ ਸਾਡੇ ਸਹਿਯੋਗੀ ਰੋਹਿਤ ਗੁਪਤਾ ਦੀ।
ਇਹ ਜੀ ਮੇਰਾ ਸਾਥੀ ਹੈ ਡਾਕਟਰ ਜੋਗਾ ਸਿੰਘ ਦਾਲਮ, ਅੱਡੇ 'ਚ ਕੈਮਿਸਟ ਦੀ ਦੁਕਾਨ ਕਰਦਾ ਤੇ ਪਿਛਲੇ 5 ਸਾਲਾਂ ਪਿੰਡ ਦੀ ਸਰਪੰਚੀ ਕੀਤੀ, ਬੰਦਾ ਬੜਾ ਵਧੀਆ ਨੇ ਡਿਵੈਲਪਮੈਂਟ ਕੀਤੀ ਹੈ। ਹੁਣ ਪਤਾ ਨਹੀਂ ਕੀ ਭਾਣਾ ਵਰਤਿਆ ਵਾ, ਕੌਣ ਇਹ ਆਇਆ ਵਾ, ਕੀ ਗੱਲਬਾਤ ਹੈ, ਮੈਂ ਤਾਂ ਪੂਰਾ ਪੁੱਛ ਨਹੀਂ ਇਸ ਵੇਲੇ ਹਾਲਾਤ ਵੀ ਉਹਨਾਂ ਨੂੰ ਪੁੱਛਣ ਦੇ। ਪਰ ਮਾੜੀ ਗੱਲ ਹੈ, ਦਿਨ ਦਿਹਾੜੇ ਉੱਥੇ ਪਤਾ ਲੱਗਾ ਵੀ ਵਡਾਲੇ ਬਾਂਗਰ ਵੀ ਕੈਂਪਸ ਨੂੰ ਗੋਲੀ ਮਾਰੀ ਹੈ ਤੇ ਇੱਥੇ ਵੀ ਇਹਨੂੰ ਗੋਲੀ ਮਾਰੀ ਆ। ਤੇ ਲਾਅ ਐਂਡ ਆਰਡਰ ਦੀ ਹਾਲਾਤ, ਪੰਜਾਬ ਦਾ ਬੇੜਾ ਗਰਕ ਹੋ ਗਿਆ। ਪਤਾ ਨਹੀਂ ਮਾਨ ਸਾਹਿਬ ਕਿਹੜੀਆਂ ਗੱਲਾਂ 'ਚ ਫਿਰਦੇ ਨੇ, ਕਿਤੇ ਪੈਦਲ ਆਉਣ ਫਿਰਨ, ਬਾਜ਼ਾਰਾਂ 'ਚ ਫਿਰਨ, ਲੋਕਾਂ ਨੂੰ ਪੁੱਛਣ, ਬਟਾਲੇ ਦੇ ਦੁਕਾਨਦਾਰਾਂ ਦੇ ਅੰਦਰ ਘਰ ਵੜ ਕੇ ਪੁੱਛਣ ਵੀ ਕਿੰਨੀ ਕੁ ਫਿਰੌਤੀ ਦਿੱਤੀ। ਸੋ ਮਾਨ ਸਾਹਿਬ ਨੂੰ ਅਪੀਲ ਹੈ, ਮਾਨ ਸਾਹਿਬ ਜਾਗੋ, ਜੇ ਪੰਜਾਬ ਤੁਹਾਡੇ ਹਵਾਲੇ ਕੀਤਾ ਤੇ ਬਚਾਓ ਇਹਨੂੰ, ਮਰਵਾਓ ਨਾ, ਲੁਟਾਓ ਨਾ। ਤੇ ਰੱਬ ਦੀ ਮਿਹਰ ਹੋਈ ਆ, ਪੰਜਾਬ ਦਾ ਵੀ ਜਾਨ ਬਚ ਗਈ ਆ। ਗੋਲੀ ਪੱਗ ਦੇ ਵਿੱਚੋਂ ਸਿਰ ਨੂੰ ਖਹਿ ਕੇ ਚਲੇ ਗਈ ਹੈ। ਉਹਨਾਂ ਨੂੰ ਤਾਂ ਕੋਈ ਕਸਰ ਨਹੀਂ, ਪਰ ਰੱਬ ਹੀ ਹੈ ਬਚਾਤਾ, ਉਹਦੀ ਖੇਡ ਵੱਖਰੀ ਹੈ। ਬਚਾਉਣ ਵਾਲਾ ਵੀ ਤਗੜਾ, ਉਹਨੇ ਬਚਾਤਾ, ਉਹਦੇ ਰੱਬ ਦੇ ਸ਼ੁਕਰਗੁਜ਼ਾਰ।
ਗੱਲ ਹੋਈ ਕਿਸੇ ਪੁਲਿਸ ਅਧਿਕਾਰੀ ਨਾਲ ਕੋਈ ਗੱਲਬਾਤ?
ਕਿਸੇ ਮੈਂ SHO ਨਾਲ ਗੱਲ ਕੀਤੀ ਸੀ, ਮੈਂ ਕਹਿੰਦਾ ਸੀ ਮੈਂ ਮੌਕੇ ਤੇ ਚੱਲਿਆ ਵਾਂ ਤੇ ਮੈਂ ਫਿਰ ਉਧਰ ਮੈਂ ਕੱਟ ਲਿਆ, ਮੈਂ ਭੱਜ ਕੇ ਇਹਦੇ ਕੋਲ ਹਸਪਤਾਲ ਆ ਗਿਆ ਵਾਂ।
ਡਾਕਟਰ ਗੁਰਲੀਨ। ਸਾਡੇ ਕੋਲ ਮਰੀਜ਼ ਆਇਆ ਜੀ ਤਕਰੀਬਨ 1:55 ਤੇ ਐਮਰਜੈਂਸੀ ਵਿੱਚ, ਤੇ ਮਰੀਜ਼ ਦਾ ਨਾਮ ਜੋਗਾ ਸਿੰਘ, ਤੇ ਪੇਸ਼ੈਂਟ ਨੂੰ ਇੱਕ ਗੋਲੀ ਤੇ ਸੱਜੀ ਬਾਂਹ ਤੇ ਮੋਢੇ ਦੇ ਕੋਲ ਹੈਗੀ ਹੈ ਲੱਗੀ, ਤੇ ਇੱਕ ਗੋਲੀ ਉਹ ਸਿਰ ਦੇ ਬਿਲਕੁਲ ਕੋਲ ਤੋਂ ਨਿਕਲ ਕੇ ਗਈ ਹੈ। ਉੱਥੇ ਵੀ ਸਿਰ ਤੇ ਜ਼ਖਮ ਹੈਗਾ ਆ ਤੇ ਬਲੀਡਿੰਗ ਕਾਫੀ ਹੈ। ਅਸੀਂ ਆਪਣੇ ਵੱਲੋਂ ਸਾਰਾ first aid emergency treatment patient ਨੂੰ ਦੇ ਕੇ ਤੇ ਪੇਸ਼ੈਂਟ ਨੂੰ ਹੁਣ ਅੱਗੇ ਅੰਮ੍ਰਿਤਸਰ ਰੈਫਰ ਕੀਤਾ ਹੈ ਅਗਲੀ ਇਲਾਜ ਲਈ।
ਕੀ ਹਾਲਾਤ ਲੱਗਦੇ?
ਦੇਖੋ ਜੀ, ਬਲੀਡਿੰਗ ਤੇ ਕਾਫੀ ਹੋਈ ਹੈ ਪੇਸ਼ੈਂਟ ਨੂੰ, ਤੇ ਆਪਣੇ ਵੱਲੋਂ ਅਸੀਂ ਜੋ ਵੀ ਫਸਟ ਏਡ ਟ੍ਰੀਟਮੈਂਟ ਪੇਸ਼ੈਂਟ ਨੂੰ ਸਟੇਬਲਾਈਜ਼ ਕਰਕੇ ਅੱਗੇ ਭੇਜਿਆ ਤੇ ਥੋੜਾ ਹਾਲਤ ਸਿੱਖ ਹੀ ਹੈਗੀ ਆ।